ਜੀ ਬੱਗਾ ਜੀ, ਅੱਜ ਅਵਾਰਡ ਮਿਲਿਆ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਸਾਡੇ ਵਾਸਤੇ ਬਹੁਤ ਵੱਡੇ ਮਾਣ ਦੀ ਗੱਲ ਹੈ ਔਰ ਖਾਸ ਤੌਰ 'ਤੇ ਮੇਰੇ ਹਲਕੇ ਦੇ ਵਿੱਚ ਔਰ ਖਾਸ ਤੌਰ 'ਤੇ ਸਾਡਾ ਜਿਹੜਾ ਜੱਦੀ ਵਾਰਡ ਹੈ, ਉਸ ਵਾਰਡ ਦੇ ਵਿੱਚ ਓਕੂਪੰਚਰ ਹੋਸਪਿਟਲ ਹੈ, ਜਿਸ ਦੇ ਵਿੱਚ ਕਾਫੀ ਸਾਲਾਂ ਤੋਂ ਮੈਂ ਦੇਖ ਰਿਹਾ। ਤਕਰੀਬਨ ਮੈਨੂੰ ਵੀ 2002 ਤੋਂ ਲੈ ਕੇ ਅੱਜ ਤੱਕ ਡਾਕਟਰ ਇੰਦਰਜੀਤ ਦੇ ਉਹਨਾਂ ਦੇ ਨਾਲ ਕੰਮ ਕਰਨ ਦਾ ਬਹੁਤ ਵੱਡਾ ਮੌਕਾ ਮਿਲਿਆ ਔਰ ਜਿਸ ਹਿਸਾਬ ਨਾਲ ਇਹ ਢੰਗ ਨਾਲ ਇਹ ਹੋਸਪਿਟਲ ਨੂੰ ਚਲਾ ਰਹੇ ਸੀਗੇ ਔਰ ਤਕਰੀਬਨ ਸੈਂਕੜੇ ਨਹੀਂ ਹਜ਼ਾਰਾਂ ਲੋਕ ਇੱਥੋਂ ਇਲਾਜ ਕਰਾ ਕੇ ਗਏ ਔਰ ਉਹਨਾਂ ਦੀ ਬਿਹਤਰੀ ਵਾਸਤੇ ਵੀ ਕਾਮਨਾ ਕਰਦੇ ਰਹੇ। ਪਰ ਕਿਤੇ ਨਾ ਕਿਤੇ ਲੋਕਾਂ ਦਾ ਇੱਕ ਮੈਸੇਜ ਬਹੁਤ ਵਧੀਆ ਸੀ ਕਿ ਸਾਨੂੰ ਬਹੁਤ ਵੱਡੀ ਰਿਲੀਫ ਮਿਲੀ ਹੈ। ਔਰ ਜਿਹੜਾ ਇਹ ਓਕੂਪੰਚਰ ਹੋਸਪਿਟਲ ਹੈ, ਇਹਦੇ ਨਾਲ ਤਕਰੀਬਨ ਸਾਡਾ ਪੰਜਾਬ ਨਹੀਂ, ਹਿੰਦੁਸਤਾਨ ਨਹੀਂ, ਤਕਰੀਬਨ ਚਾਈਨਾ ਦੇ ਨਾਲ ਰਿਲੇਟਡ ਇਹ ਜਿਹੜਾ ਇਲਾਜ ਹੈ ਉੱਥੋਂ ਤੋਂ ਚੱਲਿਆ। ਉਹ ਚੱਲਦੇ ਹੋਏ ਅੱਜ ਬਹੁਤ ਵੱਡੀ ਕਾਮਯਾਬੀ ਦੇ ਵਿੱਚ ਔਰ ਤਕਰੀਬਨ ਡਾਕਟਰ ਇੰਦਰਜੀਤ ਉਹਨਾਂ ਨੇ ਆਪਣੇ ਬਜ਼ੁਰਗਾਂ ਤੋਂ ਲੈ ਕੇ ਆਪਣੇ ਤੱਕ, ਜਦ ਤੱਕ ਆਪਾਂ ਅੱਜ ਟਾਈਮ ਤੱਕ ਇਹਨਾਂ ਨੇ ਬਹੁਤ ਮਿਹਨਤ ਕਰਕੇ ਇਸ ਨੂੰ ਅੱਗੇ ਵਧਾਉਣ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ। ਅੱਜ ਇੱਕ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਜੋ ਅਵਾਰਡ ਡਾਕਟਰ ਵਾਸੂ ਜੀ ਨੂੰ ਦੇ ਨਾਮ 'ਤੇ ਮਿਲਿਆ, ਜਿਨ੍ਹਾਂ ਨੇ ਬਹੁਤ ਲੰਬਾ ਅਰਸਾ ਸੇਵਾ ਕੀਤੀ ਔਰ ਉਹਨਾਂ ਦੇ ਐਜ਼ ਏ ਸਟੂਡੈਂਟ, ਉਹਨਾਂ ਦੇ ਸ਼ਾਗਿਰਦ ਬਣ ਕੇ ਇਹਨਾਂ ਨੇ ਸਮਾਜ ਦੀ ਵੀ ਸੇਵਾ ਕੀਤੀ ਔਰ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲ ਕੇ ਅੱਜ ਜੋ ਉਹਨਾਂ ਦੀ ਸੋਚ ਸੀ ਵਾਸੂ ਸਾਹਿਬ ਦੀ, ਉਹ ਅੱਗੇ ਚਾਰ ਚੰਦ ਲਗਾਏ। ਅਤੇ ਔਰ ਅੱਜ ਇੱਕ ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਇਹਨਾਂ ਨੂੰ ਬੁਲਾ ਕੇ ਉਹ ਨਾਮ ਦੇ ਨਾਮ ਦਾ ਪੁਰਸਕਾਰ ਮਿਲਣਾ ਬਹੁਤ ਵੱਡੀ ਗੱਲ ਹੈ, ਛੋਟੀ ਗੱਲ ਨਹੀਂ ਹੈ। ਅੱਜ ਇਹ ਪੁਰਸਕਾਰ ਲੈ ਕੇ ਆਏ ਨੇ। ਮੈਂ ਆਪਣੇ ਵੱਲੋਂ, ਜਥੇਦਾਰ ਸਾਹਿਬ ਵੱਲੋਂ, ਸਾਡੇ IG retire ਬੈਠੇ ਨੇ ਇਕਬਾਲ ਸਿੰਘ ਜੀ, ਉਹਨਾਂ ਵੱਲੋਂ ਇਹਨਾਂ ਦੇ ਸਾਰੇ ਪਰਿਵਾਰ ਨੂੰ ਔਰ ਡਾਕਟਰ ਇੰਦਰਜੀਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਆਸ ਹੈ ਇਸ ਤਰ੍ਹਾਂ ਹੀ ਅੱਗੇ ਵੱਧ ਚੜ੍ਹ ਕੇ ਆਪਾਂ ਸਮਾਜ ਦੀ, ਲੋਕਾਂ ਦੀ ਸੇਵਾ ਕਰ ਸਕੀਏ। ਆਉਣ ਵਾਲੇ ਟਾਈਮ ਜਿੱਥੇ ਵੀ ਸਾਡੀ ਸੇਵਾ ਲਾਉਣਗੇ, ਅਸੀਂ ਨਾਲ ਹਾਂ। ਪਰ ਇਹ ਛੋਟੀ ਗੱਲ ਨਹੀਂ ਹੈ, ਦੂਸਰੀ ਕੰਟਰੀ 'ਚ ਇੱਕ ਅਵਾਰਡ ਲੈਣਾ ਬਹੁਤ ਵੱਡੀ ਗੱਲ ਹੈ, ਪਰ ਉਸ ਨਾਮ ਨੂੰ ਚਲਾਉਣਾ ਬਹੁਤ ਵੱਡੀ ਗੱਲ ਹੈ। ਜਿਸ ਤਰ੍ਹਾਂ ਇਹਨਾਂ ਦੱਸਿਆ ਕਿ ਹੋਸਪਿਟਲ ਨੂੰ ਅੱਗੇ ਵਧਾਉਣ ਦੇ ਵਿੱਚ ਤੁਹਾਡੇ ਲੋਕਾਂ ਦਾ ਸਾਥ, ਤੁਹਾਡੇ ਲੋਕਾਂ ਦਾ ਪਿਆਰ ਮਿਲਿਆ ਔਰ ਖਾਸ ਤੌਰ 'ਤੇ ਪ੍ਰੈਸ ਵਾਲਿਆਂ ਦਾ ਬਹੁਤ ਸਾਥ ਮਿਲਿਆ, ਕਿਉਂਕਿ ਮੈਂ ਜਦੋਂ ਜਦੋਂ ਵੀ ਫੰਕਸ਼ਨ 'ਚ ਆਇਆ, ਤੁਹਾਡੇ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਕਿ ਇਸ ਹੋਸਪਿਟਲ ਨੂੰ ਲੋਕਾਂ ਤੱਕ ਪਹੁੰਚਾਉਣਾ, ਲੋਕਾਂ ਦੀਆਂ ਜੋ ਦਿੱਕਤਾਂ ਨੇ ਡਾਕਟਰ ਸਾਹਿਬ ਤੱਕ ਪਹੁੰਚਾਉਣੀਆਂ, ਕਿਉਂਕਿ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਜਦੋਂ ਪੇਸ਼ੈਂਟ ਇਲਾਜ ਕਰਾਉਂਦਾ, ਉਹਦੀ ਦਿੱਕਤ ਕੋਈ ਜਿਹੜੀ ਹੈ ਡਾਕਟਰ ਸਾਹਿਬ ਨੂੰ ਮਿਲ ਜਾਏ ਤਾਂ ਨੈਚੁਰਲੀ ਉਸ ਟਰੀਟਮੈਂਟ 'ਚ ਬਹੁਤ ਵੱਡਾ ਫਰਕ ਵਧਦਾ। ਅਤੇ ਡਾਕਟਰ ਸਾਹਿਬ ਨੇ ਦਿਨ ਰਾਤ ਇੱਕ ਕਰਕੇ ਇਸ ਹੋਸਪਿਟਲ ਦਾ ਨਾਮ ਅੱਗੇ ਵਧਾਇਆ ਔਰ ਆਪਣੇ ਬਜ਼ੁਰਗਾਂ ਦਾ ਨਾਮ ਅੱਗੇ ਵਧਾਇਆ।
ਜੀ, ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਤੁਹਾਡਾ ਯੋਗਦਾਨ ਬਹੁਤ ਜ਼ਿਆਦਾ ਵਾ ਇਸ ਹਸਪੀਟਲ ਦੇ ਵਿੱਚ ਰਿਹਾ ਵਾ।
ਇਹਨਾਂ ਦੀ ਵਡਿਆਈ ਹੈ, ਇਹਨਾਂ ਦੀ ਵਡਿਆਈ ਹੈ, ਇਹਨਾਂ ਦੀ ਵਡਿਆਈ ਹੈ, ਮੇਰਾ ਨਾਮ ਲੈ ਰਹੇ ਨੇ, ਪਰ ਮੇਰਾ ਯੋਗਦਾਨ ਕੋਈ ਨਹੀਂ ਹੈ।
ਇਹ ਮੈਂਬਰ ਹਨ ਜੀ।
ਯੋਗਦਾਨ ਇਹਨਾਂ ਦੀ ਆਪਣੀ ਮਿਹਨਤ ਹੈ, ਇਹਨਾਂ ਦੀ ਮਿਹਨਤ ਕਰਕੇ ਹੋਇਆ। ਸਾਡਾ ਯੋਗਦਾਨ ਤਾਂ ਇਹ ਹੈ ਕਿ ਅਸੀਂ ਭਰਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਬਾਕੀ ਸਾਰੀ ਟੀਮ, ਜਿਵੇਂ ਸਰ ਇਕਬਾਲ ਸਿੰਘ ਨੇ, ਇਹਨਾਂ ਦੀ ਬੜੀ ਮਿਹਨਤ ਹੈ। ਹਰ ਮੀਟਿੰਗ ਦੇ ਵਿੱਚ ਸਾਡੇ ਭਾਈ ਸਾਹਿਬ ਆਪ ਖੁਦ ਮੌਕੇ 'ਤੇ ਪਟਨਾ ਤੋਂ ਛਾਪਾ ਜੀ ਪਿੱਛੇ ਬੈਠੇ ਨੇ, ਮੇਰੇ ਡਿੰਪਲ ਰਾਣਾ ਜੀ, ਆਪਣਾ MCPC ਦੇ ਅਸ਼ਵਨੀ ਕੁਮਾਰ ਜੀ ਨੇ, ਸੂਦ ਸਾਹਿਬ ਨੇ, ਜਿੰਨੀ ਟੀਮ ਕੰਮ ਕਰ ਰਹੀ, ਵਰਕ ਕਰ ਰਹੀ ਹੈ, ਸਾਰੇ ਤਕਰੀਬਨ ਸਾਰੇ ਪ੍ਰੈਸ ਵਾਲੇ ਵੀਰ ਬੈਠੇ ਹੋ, ਕਿਉਂਕਿ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ, ਸਾਰਿਆਂ ਦਾ ਸਾਥ ਹੈ। ਇਸ ਕਰਕੇ ਤੁਹਾਨੂੰ ਵੀ ਵਧਾਈ ਹੈ ਅਤੇ ਖਾਸ ਤੌਰ 'ਤੇ ਡਾਕਟਰ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ।
ਠੀਕ ਠੀਕ। ਇੱਕ ਤਾਂ ਅਵਾਰਡ ਮਿਲਿਆ ਐਮਐਲਏ ਸਾਹਿਬ ਤੇ ਉੱਥੇ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਹੋ?
ਜੀ। ਸਰ, ਮੈਂ ਇਹ ਕਹੂੰਗਾ ਕਿ ਸਾਡੇ ਲੁਧਿਆਣੇ ਦੀ, ਮੈਂ ਤਾਂ ਆਪਣੇ ਵਾਰਡ ਦੀ ਨਹੀਂ ਕਹਿੰਦਾ, ਆਪਣੇ ਨਾਰਥ ਵਾਰਡ ਦੀ ਨਹੀਂ, ਪੂਰੇ ਲੁਧਿਆਣੇ ਦੀ ਸ਼ਾਨ ਦੇ ਰੂਪ ਵਿੱਚ ਜੋ ਇਹਨਾਂ ਨੇ ਕੰਮ ਕੀਤਾ ਉਹ ਬਹੁਤ ਜੋ। ਮੈਂ ਉਹਨਾਂ ਨੂੰ ਇਹੀ ਕਹੂੰਗਾ ਕਿ ਅੱਜ ਮੋਦੀ ਜੀ ਵੀ ਚਾਈਨਾ ਪਹੁੰਚ ਰਹੇ ਹਨ ਤਾਂ ਤੁਹਾਨੂੰ ਵੀ ਖੁਸ਼ੀ ਹੋਊਗੀ। ਚਾਈਨਾ ਗੌਰਮੈਂਟ ਨਾਲ ਇੱਕ ਐਗਰੀਮੈਂਟ ਫਿਰ ਰਿਵਾਈਵ ਹੋ ਰਿਹਾ ਕਿ ਚਾਈਨਾ ਯੋਗਾ ਫੈਲਾਊਗਾ, ਆਪਾਂ ਅਕੂਪੰਚਰ। ਤੋਂ ਪਹਿਲਾ ਕਾਲਜ ਮੈਂ ਚਾਹੁੰਦਾ ਕਿ ਹੁਣ ਤੁਹਾਡੇ ਕੋਲ ਪਾਵਰ ਹੈਗੀ ਹੈ ਕਿ ਮੈਂ ਉਹ ਆਸ ਰੱਖ ਸਕਦਾ ਕਿ ਅਸੀਂ ਇੰਟਰਨੈਸ਼ਨਲ ਕਾਲਜ ਅਕੂਪੰਚਰ ਦਾ ਚਾਈਨਾ ਦੀ ਮਦਦ ਨਾਲ ਇੱਥੇ ਬਣਾਈਏ। ਨੰਬਰ 2, ਪਿੱਛੋਂ ਮੈਨੂੰ ਕੱਲ੍ਹ ਹੀ ਰਾਤ ਨੂੰ ਫੀਡਬੈਕ ਆਈ ਹੈ ਕਿ ਉਹ ਇਹ ਚਾਹੁੰਦੇ ਨੇ ਕਿ ਇਹ ਅਵਾਰਡ ਦਾ ਜਿਹੜਾ ਪਾਵਰ ਹੈ ਉਹ ਸਾਡਾ ਜਿਵੇਂ ਆਪਾਂ ਭਾਰਤ ਰਤਨ ਦਿੰਦੇ ਹਾਂ, ਇਹ ਉਹ ਅਵਾਰਡ ਹੈ। ਔਰ ਉਹ ਉਹਨਾਂ ਨੇ ਕਿਹਾ ਕਿ ਇਹ ਕਿਉਂ ਦੋਨੋਂ ਹੀ ਇੰਡੀਅਨ ਡਾਕਟਰ ਸੀ ਔਰ ਇਹਨਾਂ ਨੂੰ ਭਾਰਤ ਰਤਨ ਅਵਾਰਡ ਵੀ ਮਿਲਣਾ ਚਾਹੀਦਾ। ਤਾਂ ਮੈਂ ਬੱਗਾ ਜੀ ਕੋਲ ਇਹੀ ਕਹੂੰਗਾ ਕਿ 50 ਸਾਲ ਅਸੀਂ ਪੂਰੇ ਕਰ ਰਹੇ ਹਾਂ ਇਸ ਵਿੱਚ, ਨਵੰਬਰ ਦੇ ਵਿੱਚ ਸ਼ਾਇਦ ਐਮਬੈਸਡਰ ਸਾਹਿਬ ਵੀ ਆ ਰਹੇ ਹਨ ਸਾਡੇ ਕੋਲ। ਤਾਂ ਅਸੀਂ ਚਾਹੁੰਦੇ ਹਾਂ ਕਿ ਉਸ ਟਾਈਮ ਤੱਕ ਸਾਡੀ ਸਰਕਾਰ ਐਕਿਊਪੰਕਚਰ ਨੂੰ ਵੀ, ਕਿਉਂਕਿ ਸੈਂਟਰਲ ਗੌਰਮੈਂਟ ਨੇ ਲੈ ਲਿਆ, ਕਿਉਂਕਿ ਪੰਜਾਬ ਗੌਰਮੈਂਟ ਕਰਦੀ ਹੈ, ਤਾਂ ਅਸੀਂ ਪਹਿਲਾ ਮੈਡੀਕਲ ਕਾਲਜ ਅਸੀਂ ਖੋਲ੍ਹਣ ਦੇ ਸਕਦਾ, ਜੋ ਆਉਣ ਵਾਲੇ ਬੱਚਿਆਂ ਵਿੱਚ ਐਜੂਕੇਸ਼ਨ ਮਿਲੇਗੀ, ਪੜ੍ਹਾਈ ਮਿਲੇਗੀ, ਉਹ ਕ੍ਰੈਡਿਟ ਸਾਨੂੰ ਹੀ ਸਾਡੇ MLA ਸਾਹਿਬ ਕਰ ਸਕਦੇ ਨੇ, ਠੀਕ ਹੈ। ਔਰ ਮੈਂ ਇਹਨਾਂ ਤੋਂ ਇਹੀ ਆਸ ਕਰੂੰਗਾ ਕਿ ਇਸ ਚੀਜ਼ ਨੂੰ ਅੱਗੇ ਲਿਜਾ ਕੇ ਗੌਰਮੈਂਟ ਆਫ ਪੰਜਾਬ ਤੋਂ ਰਿਕਗਨਾਈਜੇਸ਼ਨ ਕਰਾਉਣ ਤਾਂ ਕਿ ਅਸੀਂ ਪਹਿਲਾ ਕਾਲਜ ਖੋਲ੍ਹੀਏ, ਬੱਚਿਆਂ ਨੂੰ ਦੇ ਸਕੀਏ। ਕਿਉਂਕਿ
ਦੱਸ ਰਹੇ, ਹੁਣ ਗੱਲ ਕਰ ਰਹੇ।
ਤੇ ਸਰ, ਜਦੋਂ ਅਵਾਰਡ ਮਿਲਿਆ ਉਸ ਤਰ੍ਹਾਂ ਟਾਈਮ ਕਿਸ ਤਰ੍ਹਾਂ ਦਾ ਸੀ ਤੁਹਾਡਾ?
ਸਰ, ਮੈਨੂੰ ਇਹ ਮੈਸੇਜ ਮਿਲਿਆ ਕਿ 5 ਮਿੰਟ ਐਮਬੈਸਡਰ ਸਾਹਿਬ ਬੋਲਣਗੇ, 5 ਮਿੰਟ ਮੈਨੂੰ ਸਪੀਚ ਦਿੱਤੀ ਗਈ।
ਜੀ।
ਐਮਬੈਸਡਰ ਸਾਹਿਬ ਦੇ ਬੋਲਦੇ ਆ ਜੋ ਮੈਂ ਆਪਣੀ 5 ਮਿੰਟ ਵਿੱਚ ਮੈਂ ਉਹਨਾਂ ਕਿਹਾ ਮੈਂ 50 ਸਾਲ ਦੇ ਸੈਂਟੀਮੈਂਟ ਤਾਂ ਸ਼ੇਅਰ ਨਹੀਂ ਕਰ ਸਕਦਾ। ਮੈਂ ਜਦੋਂ ਡਾਕਟਰ ਵਾਸੂਦੇਵ ਮੈਂ ਪਿੱਛੇ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਸੀ, ਜਦੋਂ ਬਿਮਾਰੀ ਦੇ ਉੱਤੇ ਉਹਨਾਂ ਨੇ ਮੇਰੇ ਨਾਲ ਜ਼ਿੰਮੇਵਾਰੀ ਲਾਈ ਸੀ, ਬੋਲਦੇ ਬੋਲਦੇ ਮਨ ਭਰ ਗਿਆ। ਔਰ ਉਹ ਸੈਂਟੀਮੈਂਟ ਜਿਹੜੇ ਹੈਗੇ ਮੈਂ ਅੱਜ ਸਮਝ ਸਕਦਾ ਕਿ ਮੈਨੂੰ ਨਹੀਂ ਹੈ, ਇਹ ਮਨੁੱਖਤਾ ਦੀ ਸੇਵਾ ਦਾ ਹੈ, ਇਹ ਅੰਤਰਰਾਸ਼ਟਰੀ ਭਾਈਚਾਰਾ ਹੈ ਜਿਹੜਾ ਇੰਟਰਨੈਸ਼ਨਲੀ ਚਾਈਨਾ ਔਰ ਫਰੈਂਡਸ਼ਿਪ ਔਰ ਗੌਰਮੈਂਟ ਇੰਨਾ ਵੱਡਾ ਮਾਣ ਸਾਨੂੰ ਇੱਕ ਛੋਟੇ ਜਿਹੇ ਇਲਾਕੇ ਦੇ ਵਿੱਚ। ਇੱਥੇ ਐਮਬੈਸਡਰ ਸਾਹਿਬ ਵੀ ਆਏ ਸੀ, ਸਾਡੀ ਹਰ ਫੰਕਸ਼ਨ ਦੇ ਉੱਤੇ ਬੱਗਾ ਜੀ ਰਿਸੀਵ ਕਰਦੇ ਹਨ। ਔਰ ਤੁਹਾਨੂੰ ਹੈਰਾਨੀ ਹੋਏਗੀ, ਉਹ ਚਾਈਨੀਜ਼ ਨੂੰ ਨਾਂ ਸਾਡੇ ਇੰਡੀਅਨ ਬਹੁਤ ਔਖੇ ਨੇ, ਉਹਨਾਂ ਨੂੰ ਬੱਗਾ ਜੀ ਦਾ ਨਾਂ ਰੱਖਿਆ ਹੋਇਆ। ਸੋ ਇਹ ਬਹੁਤ ਮਾਣ ਦੀ ਗੱਲ ਹੈ।
ਹਾਂ, ਫਖਰ ਹੈ ਨਾ।
ਬਿਲਕੁਲ।
ਠੀਕ ਹੈ, thank you.
ਅੱਜ ਜਿਹੜਾ ਡਾਕਟਰ ਇੰਦਰਜੀਤ ਸਿੰਘ ਹੁਣੀ ਢੀਂਗਰਾ ਸਾਹਿਬ ਨੇ, ਜਿਨ੍ਹਾਂ ਦੇ ਫਾਦਰ ਸਰਦਾਰ ਗਿਆਨ ਸਿੰਘ ਆਜ਼ਾਦੀ ਘੁਲਾਟੀਏ ਸੀ, ਅਤੇ ਅੱਜ ਉਹਨਾਂ ਨੂੰ ਜਿੱਦਾਂ ਚਾਈਨਾ ਦੀ ਸਰਕਾਰ ਨੇ ਇੱਕ ਬਹੁਤ ਵੱਡਾ ਅਵਾਰਡ, ਜਿਵੇਂ ਆਪਣੇ ਭਾਰਤ ਰਤਨ ਉਹਦੇ ਬਰਾਬਰ ਦਾ ਅਵਾਰਡ ਆ, ਇਹੀ ਅਵਾਰਡ ਉਹਨਾਂ ਨੇ ਮੋਦੀ ਸਾਹਿਬ ਨੂੰ ਦਿੱਤਾ ਸੀ ਜਦੋਂ ਚਾਈਨਾ ਗਏ ਸੀ। ਅਤੇ ਸਾਨੂੰ ਖੁਸ਼ੀ ਆ ਇਸ ਸਮਾਗਮ ਦੇ ਵਿੱਚ ਸਿੰਘ ਸਾਹਿਬ ਜਥੇਦਾਰ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਪਟਨਾ ਸਾਹਿਬ ਔਰ ਇਸ ਹਲਕੇ ਦੇ ਜਿਹੜੇ ਬਹੁਤ ਹੀ ਇਮਾਨਦਾਰ, ਨਿੱਡਰ ਅਤੇ ਬਹਾਦਰ MLA Chaudhary Madan Lal Bagga ji ਅਤੇ IG Sardar Iqbal Singh ji ਪਹੁੰਚੇ ਆ, ਅਤੇ ਅਸੀਂ ਇਹਨਾਂ ਸਾਰਿਆਂ ਨੂੰ ਬਹੁਤ ਲੱਖ ਲੱਖ ਵਧਾਈ ਦਿੱਤੀ। ਅੱਜ ਇਹਨਾਂ ਨੂੰ ਮੂੰਹ ਇਹਨਾਂ ਦਾ ਮਿੱਠਾ ਕਰਿਆ ਬਰਫੀ ਲਾ ਕੇ, ਅਤੇ ਸਾਨੂੰ ਲੁਧਿਆਣੇ ਨੂੰ ਮਾਣ ਆ, ਪੂਰੇ ਹਿੰਦੁਸਤਾਨ 'ਚ ਇੱਕੋ ਇੱਕ ਡਾਕਟਰ ਇੰਦਰਜੀਤ ਢੀਂਗਰਾ ਨੇ ਜਿਨ੍ਹਾਂ ਨੂੰ ਚਾਈਨਾ ਨੇ ਅਵਾਰਡ ਦਿੱਤਾ।
ਕਿਸ ਤਰ੍ਹਾਂ ਦਾ ਲੱਗ ਰਿਹਾ ਵੀ ਜਿਹੜਾ ਅਵਾਰਡ ਜਿਹੜਾ ਆਪਣੇ ਪੰਜਾਬ ਦੇ ਲੁਧਿਆਣੇ ਦੇ ਸ਼ਹਿਰ ਦੇ ਵਿੱਚ ਬੰਦੇ ਨੂੰ ਮਿਲਿਆ ਹੋਵੇ?
ਬਹੁਤ ਵਧੀਆ। ਬਾਈ ਜੀ, ਬਹੁਤ ਵੱਡੀ ਗੱਲ ਆ। ਹਿੰਦੁਸਤਾਨ 'ਚੋਂ ਪੰਜਾਬ, ਪੰਜਾਬ 'ਚੋਂ ਲੁਧਿਆਣਾ, ਲੁਧਿਆਣੇ ਤੋਂ ਸਲੇਮ ਟੱਪਰੀ, ਚੌਧਰੀ ਮਦਨ ਲਾਲ ਜੀ ਦਾ, ਬੱਗਾ ਜੀ ਦਾ ਹਲਕਾ, ਡਿੰਪਲ ਰਾਣਾ ਜੀ ਵੀ ਆਏ ਨੇ, ਅਸ਼ਵਨੀ ਜੀ, ਇਹ ਸਾਰੇ ਬਹੁਤ ਵੱਡਾ ਇੱਕ ਇਹਨਾਂ ਦਾ ਸ਼ੁਰੂ ਤੋਂ ਚੱਲਿਆ ਆਇਆ ਅਤੇ ਉਹਦਾ ਫਲ ਇਹਨਾਂ ਨੂੰ ਅੱਜ ਮਿਲਿਆ ਜੀ।
ਠੀਕ ਹੈ, ਧੰਨਵਾਦ।
ਜੀ ਜੀ।